ਮਿਤੀ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਲਾਈਵ ਭਾਰਤਨਾਮ ਦੇ ਚੈਨਲ ਤੋਂ ਲਗਾਈ ਗਈ ਸੀ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੱਤਰਕਾਰਾਂ ਨੂੰ ਕਿ ਗੁਰੂਬਜਾਦ ਦੇ ਵਿੱਚ 5-7 ਦੁਕਾਨਾਂ ਤੋਂ ਹਥਿਆਰਾਂ ਦੀ ਨੋਕ ਦੇ ਨਾਲ ਲਟੇਰੇ ਜਾਂ ਲੁੱਟ ਘੁ ਵਰਗੇ ਚਲੇ ਗਏ। ਮੈਂ ਪ੍ਰੈਸ ਦੇ ਮਾਧਿਅਮ ਰੇ ਦੱਸਾਂ ਕਿ ਉਹਨਾਂ ਵੀ ਇਹ ਜਿਹੜੀ ਨਿਊਜ਼ ਹੈ ਬਿਲਕੁਲ ਬੀਸਲੈਸ ਹੈ ਤੇ ਤੱਥਾਂ ਤੋਂ ਪਰੇ ਹੈ। ਬਿਨਾ ਕਿਸੇ ਥੈਟਿਫਿਕੇਸ਼ਨ ਤੋਂ ਲਾਈ ਗਈ ਹੈ। ਅਸਲੀਅਤ ਇਹ ਹੈ ਕਿ ਕੱਲ ਗੁਰੂਬਜਾਦ ਦੇ ਵਿੱਚ ਸ਼ਾਮ ਦੇ ਟਾਈਮ ਕਰੀਬ 6:30 ਵਜੇ ਦੋ ਵਿਅਕਤੀ ਆਏ ਸੀ ਜੋ ਰਾਤਰੀਤ ਮੰਦਿਰ ਦੇ ਨਾਂ ਤੇ ਲੰਗਰ ਦੀ ਗਰਾਈ ਕਰਨ ਦੇ ਨਾਂ ਤੇ ਦੁਕਾਨਦਾਰਾਂ ਕੋਲ ਪੈਸੇ ਜਮੰਗ ਕਰ ਰਹੇ ਸੀਗੇ ਤਿੰਨ ਚਾਰ ਦੁਕਾਨਾਂ ਤੇ ਗਏ ਉਹ ਫਿਰ ਇੱਕ ਦੁਕਾਨਦਾਰ ਨੂੰ ਉਹਨਾਂ ਦੇ ਉੱਤੇ ਕੋਈ ਉਹਨਾਂ ਦੀ ਚੱਕੀ ਹੁੰਦਾ ਪਤਾ ਲੱਗਾ ਵੀ ਉੱਤੇ ਸ਼ੱਕ ਪਿਆ ਤਾਂ ਉਹਨਾਂ ਤੁਰੰਤ ਉਹਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ 10 ਮਿੰਟ ਦੇ ਵਿੱਚ ਰਿਸਪੌਂਡ ਕਰਕੇ ਤੇ ਜਦ ਤੱਕ ਉਹ ਬੰਦੇ ਖਿਸਕ ਗਏ ਸੀ ਉਤੋਂ ਤਾਂ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਲਦੀ ਕਾਬੂ ਕਰਕੇ ਜੋ ਵੀ ਜੇ ਉਹਨਾਂ ਚ ਇਲੀਗਲ ਕੁਝ ਵੀ ਪਾਇਆਗਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਬਾਕੀ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਖਬਰਾਂ ਬਿਲਕੁਲ ਝੂਠੀ ਹੈ। ਕੋਈ ਗੁਰੂ ਘਰ ਦੇ ਚ ਲੁੱਟ ਨਹੀਂ ਹੋਈ ਤੇ ਨਾ ਹੀ ਕਿਸੇ ਦੁਕਾਨਦਾਰ ਨੂੰ ਕਿਸੇ ਨੇ ਹਥਿਆਰਾਂ ਦੀ ਲੋੜ ਤੇ ਪੈਸੇ ਮੰਗੇ ਆ। ਤੇ ਇਹ ਫਿਰ ਵੀ ਅਸੀਂ ਇਸ ਜੀ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਇਹ ਜਿਹੜਾ ਮੈਂ ਇਹ ਬੇਤੀ ਪ੍ਰੈਸ ਦੇ ਮਾਧਿਅਮ ਨਾਲ ਨਹੀਂ ਕਹਨੀ ਚਾਹੁੰਦਾ ਵੀ ਅੱਗੇ ਤੋਂ ਬਿਨਾ ਕਿਸੇ ਥੈਟੀਫਿਕੇਸ਼ਨ ਤੋਂ ਕੋਈ ਵੀ ਅਜਿਹੀ ਨਿਊਜ਼ ਨਾ ਚਲਾਈ ਜਾਵੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਹਫੜਾ ਤਾਫਰੀ ਮਚੇ ਪੈਨ ਗ੍ਰੇਟ ਹੋਵੇ। ਥੈਂਕ